ਪੰਜਾਬ ਦੇ ਲੋਕੋ, ਜਿਵੇਂ ਆਪਾਂ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਦੇ ਕੇ ਜਿਤਾਇਆ, ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਉਸੇ ਤਰ੍ਹਾਂ ਹੁਣ ਜਿਹੜੀਆਂ ਐਮਪੀ ਦੀਆਂ ਸੀਟਾਂ ਆ ਰਹੀਆਂ, ਕਹਿਣ ਤੋਂ ਭਾਵ ਜਿਵੇਂ ਵਿਚਾਰੇ ਨਹੀਂ ਜਾਣਦੇ, ਜਿਹੜੇ ਨਹੀਂ ਪੜ੍ਹੇ ਲਿਖੇ, ਉਹ ਕਹਿੰਦੇ ਆ ਮੋਦੀ ਵਾਲੀਆਂ ਵੋਟਾਂ। ਹਾਂ ਹਾਂ ਬੀਬੀ, ਮੋਦੀ ਵਾਲੀਆਂ ਵੋਟਾਂ ਹੀ। ਜਿਵੇਂ ਆਪਾਂ ਝਾੜੂ ਨੂੰ ਅੱਗੇ ਬਾਨਵੇਂ ਸੀਟਾਂ ਦਿੱਤੀਆਂ, ਉਸੇ ਤਰ੍ਹਾਂ ਜਿਵੇਂ ਬਾਨਵੇਂ ਐਮਐਲਏ ਬਣਾਏ ਆ, ਹੁਣ ਉਸੇ ਤਰ੍ਹਾਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਐਮਪੀ ਦੀਆਂ ਉਹ ਇਹਨਾਂ ਨੂੰ ਸੀਟਾਂ ਦੇਣੀਆਂ। ਮੈਂ ਵੀ ਇਹਨਾਂ ਦੀਆਂ ਗੱਲਾਂ ਸੁਣ ਕੇ ਕੀਲਿਆ ਗਿਆ। ਕੇਜਰੀਵਾਲ ਸਾਹਿਬ, ਤੁਹਾਡੇ ਨਾਲ ਖੜੇ ਆ, ਜਿੱਥੇ ਮਰਜ਼ੀ ਖੜਾ ਲਿਆ ਜੇ, ਤੁਹਾਡੇ ਲਈ ਜਾਨ, ਤੁਹਾਡੇ ਲਈ ਜਾਨ ਸਾਡੀ ਕੁਰਬਾਨ ਆ। ਪਹਿਲਾਂ ਮੈਂ ਦੱਸਦਾ ਵੀ ਜਾਨ ਕੁਰਬਾਨ ਕਿਵੇਂ ਆ। ਤੁਹਾਡੇ ਬਿਆਨਾਂ ਨੇ ਮੈਨੂੰ ਕੀਲ ਕੇ ਰੱਖਤਾ, ਤੇ ਉਹ ਬਿਆਨ ਸੁਣ ਲਓ ਜੀ ਹੁਣ ਤੁਸੀਂ ਬੜੇ।
सरकार नौकर होती है, जनता मालिक होती है।
ਹਾਂਜੀ ਹਾਂਜੀ,
हम पंजाब की जनता को अपना मालिक मानते हैं, हम सेवक हैं।
ਵਾਹ ਜੀ ਵਾਹ,
जनता जनार्दन है, जनता भगवान है, हम भगवान के भक्त हैं।
ਵਾਹ ਜੀ ਵਾਹ,
तो जैसे भक्त अपने भगवान के पास जब जाता है तो और मांगता है, और मांगता है, और मांगता है।
ਵਾਹ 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 ਵਾਹ,
ऐसे ही हम पंजाब की जनता से अब और मांगने के लिए
ਜ਼ਰੂਰ ਜ਼ਰੂਰ,
आपने हमें एक सौ सत्रह में से बानवे सीट दी,
ਸਾਡਾ ਹੱਕ ਸੀ,
बहुत शुक्रगुजार हैं आपके।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
अब दूसरा बड़ा चुनाव आ रहा है, तेरह सीट है, हमें ये तेरह की तेरह सीट चाहिए।
ਅੱਛਾ ਜੀ, ਮੇਰੇ ਵੱਲੋਂ ਕਨਫਰਮ ਜੀ।
क्यों चाहिए? अपने लिए नहीं चाहिए, अपने बच्चों के लिए नहीं चाहिए, अपने परिवार के लिए नहीं चाहिए, मुझे अपने लिए नहीं चाहिए, मान साहब को अपने लिए नहीं चाहिए, मंत्रियों को अपने लिए नहीं चाहिए, आपके परिवार के लिए और काम करने के लिए, आपके परिवार को और खुशहाल बनाने के लिए, पंजाब को रंगला बनाने के लिए, पंजाब की तरक्की करने के लिए।
ਹਾਂ ਹਾਂ, ਵਾਹ ਜੀ ਵਾਹ, ਵਾਹ। नहीं चाहिए, नहीं चाहिए, नहीं चाहिए। लिए ਆਏ। ਬਸ ਇੰਨਾ ਹੀ ਵਾਧੂ, ਕਿਉਂਕਿ ਮੈਂ ਇੱਧਰ ਹੋਰ ਸੁਣ ਕੇ ਤਾਂ ਰੋ ਪਊਂਗਾ। ਪਹਿਲਾ ਨੰਬਰ ਤਾਂ ਕੇਜਰੀਵਾਲ ਸਾਹਿਬ, ਮੇਰੇ ਵੱਲੋਂ ਤੁਹਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਪੱਕੀਆਂ। ਮੈਂ ਤੁਹਾਨੂੰ ਐਮਪੀ ਵਾਲੀ ਸੀਟ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਅੰਗਰੇਜ਼ੀ ਸੀਟਾਂ ਕਹਿ ਰਿਹਾ, ਜਿਹੜੀਆਂ ਲੋਕਾਂ ਦੇ ਘਰਾਂ 'ਚ ਲੱਗਦੀਆਂ ਅੰਗਰੇਜ਼ੀ ਸੀਟਾਂ। ਪੁੱਛ ਲਿਆ ਜੀ ਅਸੀਂ ਕਿਹਨੂੰ ਕਹਿੰਦੇ ਆ ਪੰਜਾਬੀ ਲੋਕ। ਫੇਰ ਤੁਸੀਂ ਇਹ ਗੱਲ ਕਹੀ ਆ ਕਿ ਜਿਹੜੇ ਪੰਜਾਬ ਦੇ ਲੋਕ ਆ, ਜਿਵੇਂ ਭਗਤ ਆਪਣੇ ਭਗਵਾਨ ਸੇ ਮੰਗਤਾ ਹੈ ਔਰ ਦੋ ਔਰ ਦੋ ਔਰ ਦੋ, ਅੱਗੋਂ ਹੁਣ ਭਗਵਾਨ ਉਹ ਤਾਂ ਭਗਵਾਨ, ਅੱਗੋਂ ਇਹ ਪੰਜਾਬ ਦੀ ਜਨਤਾ ਕੋ ਪੰਜਾਬ ਦੀ ਜਨਤਾ ਦੀ ਸੁਣ। ਹੁਣ ਜੇਕਰ ਪੰਜਾਬ ਦੀ ਜਨਤਾ ਨੂੰ ਰੱਬ ਹੀ ਮੰਨ ਲਿਆ, ਫਿਰ ਪੰਜਾਬ ਦੀ ਜਨਤਾ ਦੇ ਬਿਆਨ ਸੁਣ ਲਓ, ਉਹ ਅੱਗੋਂ ਕੀ ਕਹਿੰਦੀ ਆ। ਉਹ ਕਹਿੰਦੀ ਆ, ਨੀਤਲਾ ਉਹ ਨੀਤਲਾ, ਨੀਤਲੋ ਉਹ ਨੀਤਲੋ, ਹਲੇ ਤੁਹਾਡੀ ਨੀਤ ਨਹੀਂ ਭਰੀ। ਆ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਆ ਰੇਤੇ ਤੇ ਕੋਈ ਜਿਹੜਾ ਤੁਸੀਂ ਆਂਦੇ ਸੀ ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਨੀਤਲੋ ਤੁਹਾਡਾ ਬੱਬਰ ਨਹੀਂ ਭਰਿਆ। ਅੱਗੋਂ ਹੈਗੀ ਹੁਣ ਪੰਜਾਬ ਦੀ ਜਨਤਾ ਦੀ ਗੱਲ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ, ਅੱਗੋਂ ਤੁਸੀਂ ਇਹ ਕਹਿ ਰਹੇ ਆ ਕੇਜਰੀਵਾਲ ਸਾਹਿਬ ਕਿ ਹਮੇਂ ਆਪਣੇ ਪਰਿਵਾਰੋਂ ਕੇ ਲਈ ਸੀਟें नहीं चाहिए, हम कहे मान साहब को अपने परिवारों के लिए सीटें नहीं चाहिए, ये मंत्री अपने लिए सीटें नहीं मांग रहे, पंजाब के लिए मांग रहे हैं। ਤਾਂ ਫਿਰ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਇਹ ਦੱਸ ਦੇਵਾਂ, ਥੋੜੀ ਜਿਹੀ ਗੌਰ ਫਰਮਾਓ ਮੈਂ ਕਹਿ ਕੀ ਰਿਹਾ ਕਿ ਕੇਜਰੀਵਾਲ ਸਾਹਿਬ, ਜਿਹੜਾ ਮੌੜ ਰੈਲੀ ਤੇ ਤੁਸੀਂ ਹੈਲੀਕਾਪਟਰ ਵਰਤਦੇ ਆ, ਆ ਜਿਹੜੇ ਬੈਨਰ ਲਾਉਂਦੇ ਆ, ਇਹਦੇ 'ਚ ਪੰਜਾਬ ਦੇ ਲੋਕਾਂ ਦੀ ਫੋਟੋ ਆ। ਜਿਹੜਾ ਭਗਵੰਤ ਮਾਨ ਆ, ਇਹਦੀ ਭੈਣ ਜੀ ਦੇ ਸੋਨਾ, ਇਹਦੀ ਮਾਂ ਜੀ ਦੇ ਸੋਨਾ, ਇਹਦੀ ਘਰਵਾਲੀ ਦੇ ਸੋਨਾ, ਲੱਖਾਂ ਰੁਪਈਆਂ ਦੇ ਸੈਂਡਲ, ਤਿੰਨ ਤਿੰਨ ਲੱਖ ਦੇ ਬੂਟ, ਉਹ ਸਾਡੇ ਪਾਏ ਆ, ਉਹ ਸਾਡੇ ਵਾਸਤੇ ਆ। ਆ ਜਿਹੜੀਆਂ ਕਹਿ ਲਓ ਸੌ ਤੋਂ ਪਲੱਸ ਗੱਡੀਆਂ, ਹਜ਼ਾਰ ਦੀ ਤਦਾਦ ਦੇ ਵਿੱਚ ਗਨਮੈਨ, ਉਹ ਸਾਡੇ ਨਾਲ ਤੁਰਦੇ ਆ। ਸਾਡੇ ਨਾਲ ਤਾਂ ਚੰਦਰਾ ਗਵਾਂਢੀ ਨਹੀਂ ਤੁਰਦਾ, ਗਨਮੈਨ ਤਾਂ ਦੂਰ ਦੀ ਗੱਲ ਆ। ਇਹ ਕਿਹਦੇ ਵਾਸਤੇ ਆ? ਐਵੇਂ ਕਿਹੜੀ ਤੁਸੀਂ ਗੱਲ ਕਰੀ ਜਾਂਦੇ ਆ? ਜਿਸ ਦਿਨ ਤੁਸੀਂ ਆਉਣਾ ਹੋਵੇ ਪੰਜਾਬ ਦੇ ਵਿੱਚ, ਪੰਜਾਹ ਪਚਵੰਜਾ ਕਰੋੜ ਰੁਪਈਆ ਰੈਲੀ ਤੇ ਖਰਚਾ ਆਉਂਦਾ, ਰੋਡਵੇਜ ਦੀਆਂ ਬੱਸਾਂ ਦੇ ਵਿੱਚ ਤੇਲ ਪਵਾ ਕੇ ਉੱਥੇ ਪਹੁੰਚਦੇ ਆ ਲੋਕ। ਆ ਸਰਕਾਰੀ ਬੱਸਾਂ ਤੇ ਜਿਹੜੇ ਲੋਕ ਬੱਸਾਂ ਦੇ ਵਿੱਚ ਖੱਜਲ, ਜਿਹੜਾ ਕਹਿੰਦਾ ਬੱਸ ਅੱਡਿਆਂ ਦੇ ਵਿੱਚ ਖੜ ਕੇ ਖੱਜਲ ਖਰਾਬ ਹੁੰਦੇ ਆ ਤੇ ਤੁਹਾਡੀਆਂ ਬੱਸਾਂ ਉਡੀਕਦੇ ਆ, ਸਾਨੂੰ ਮੂਰਖ ਬਣਾ ਰਹੇ ਆ। ਜਿਹੜਾ ਅੱਗੇ ਬਾਨਵੇਂ ਬਣਾਏ ਆ, ਉਹ ਆਪਦੀ ਤਨਖਾਹ ਸਾਨੂੰ ਦੇਈ ਜਾਂਦੇ ਆ। ਜਿਹੜੇ ਬਾਨਵੇਂ ਬਣਾਏ ਆ, ਜਾਂ ਉਹਨਾਂ ਬਾਨਵੇਂ ਦੇ ਵਿੱਚੋਂ ਕੇਜਰੀਵਾਲ ਸਾਹਿਬ ਇੱਕ ਵੀ ਕਿਸੇ ਦੀ ਉਂਗਲ ਖੜੀ ਕਰਕੇ ਵਿਖਾ, ਜਿਹੜਾ ਬਾਨਵੇਂ ਇਹ ਕਹਿ ਦੇਣ, ਬਾਨਵੇਂ ਚ ਇੱਕ ਵੀ ਕਹਿ ਦੇ ਕਿ ਮੇਰੇ ਹਲਕਿਆਂ ਦੇ ਵਿੱਚ ਚਿੱਟਾ ਨਹੀਂ, ਨਾਲੇ ਐਂ ਕਰ ਦੇਣ ਤੇ ਜਾ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇਵਾਂਗੇ। ਲੋਕਾਂ ਨੂੰ ਠੱਗਦਾ ਫਿਰਦਾ ਨਿਤਲੋ, ਉਹ ਨਿਤਲੋ, ਤੁਹਾਡਾ ਬੱਬਰ ਨਹੀਂ ਭਰਿਆ। ਇਹ ਪੰਜਾਬ ਦੇ ਲੋਕਾਂ ਦੇ ਸ਼ਬਦ ਆ। ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਆ ਤਬਾਹ ਹੋ ਰਹੀ ਨੌਜਵਾਨੀ ਆ। ਜਿਹੜੇ ਕਹਿ ਲਾ ਕੇਜਰੀਵਾਲ ਸਾਹਿਬ, ਹਰਿਆਣੇ ਰਾਜਸਥਾਨ ਵਾਲੇ ਆ ਕੇ ਆ ਕੇ ਸਾਡੇ ਪੰਜਾਬ ਚੋਂ ਨੌਕਰੀਆਂ ਲਈ ਜਾਂਦੇ ਆ ਤੇ ਉਲਟਾ ਪੰਜਾਬ ਤੋਂ ਸੀਟਾਂ ਮੰਗਦਾ। ਉਹ ਕੇਜਰੀਵਾਲ ਸਾਹਿਬ, ਭਗਵੰਤ ਮਾਨ ਨੂੰ ਕਹੋ ਕਿ ਨਾਲ ਤੁਹਾਨੂੰ ਕਹਿ ਰਹੇ ਆ, ਜਿਹੜੀ ਤੁਹਾਡੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਕਹਿੰਦੇ ਜਦੋਂ ਕੋਈ ਪੰਜਾਬ ਦੇ ਵਿੱਚ ਰੈਲੀ ਹੋਵੇ ਜਾਂ ਕੋਈ ਤੁਹਾਡਾ ਪ੍ਰੋਗਰਾਮ ਹੋਵੇ, ਸੁਣਿਆ ਕਿ ਉਹਨੂੰ ਉਹਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿੱਤਾ ਜਾਂਦਾ। ਜਦੋਂ ਆ ਜੀਰਾ ਫੈਕਟਰੀ ਤੇ ਆ ਜਦੋਂ ਕਿਸਾਨ ਕੁੱਟੇ ਗਏ ਆ, ਉੱਥੇ ਤੁਸੀਂ ਮੂੰਹ ਤੇ ਚੇਪੀ ਲਾ ਲੈਂਦੇ ਆ। ਇਹ ਉਲਟਾ ਸਾਨੂੰ ਕਹਿੰਦੇ ਆ ਕਿ ਸਾਡੇ ਵਾਸਤੇ ਰੰਗਲਾ ਪੰਜਾਬ ਆ, ਸਾਡੇ ਪੰਜਾਬ ਚੋਂ ਨੌਜਵਾਨ ਬਾਹਰ ਭੇਜ ਭੇਜ ਕੇ ਰੰਗਲਾ ਪੰਜਾਬ ਬਣੂਗਾ।
ਰੰਗਲਾ ਪੰਜਾਬ ਆ ਨਜਾਇਜ਼ ਪਰਚੇ ਪਵਾ ਪਵਾ ਕੇ ਰੰਗਲਾ ਪੰਜਾਬ ਬਣੂਗਾ? ਰੰਗਲਾ ਪੰਜਾਬ ਸਾਡੇ ਪੰਜਾਬ ਦੇ ਵਿੱਚ ਤੁਹਾਡੇ ਕਈ ਮੋਤਵਾਰ ਜਿਨ੍ਹਾਂ ਨੇ ਝੰਡੇ ਚੱਕੇ, ਤੁਹਾਨੂੰ ਪਿੰਡ ਦੇ ਵਿੱਚ ਕੋਈ ਬੰਦਾ ਨਹੀਂ ਪਛਾਣਦਾ ਹੁੰਦਾ ਸੀ, ਤੇ ਉਹਨਾਂ ਨੇ ਤੁਹਾਡੇ ਆ ਬੂਥ ਲਾਏ, ਆਪਦੇ ਦੇ ਪਰਚੇ ਪਵਾਏ, ਉਹਨਾਂ ਨੂੰ ਤੁਸੀਂ ਰਾਜ ਸਭਾ ਮੈਂਬਰ ਨਹੀਂ ਬਣਾਇਆ ਤੇ ਲਿਆ ਕੇ ਰਾਘਵ ਚੱਢਾ ਲਵਾਇਆ। ਤੁਸੀਂ ਦੱਸੋ ਕਿ ਤੁਸੀਂ ਇਹਨਾਂ ਐਂ ਕਰਕੇ ਪੰਜਾਬ ਦੀਆਂ ਸੀਟਾਂ ਖਾ ਕੇ ਰੰਗਲਾ ਪੰਜਾਬ ਬਣਾਉਂਗੇ? ਕੀ ਗੱਲਾਂ ਕਰਦੇ ਆ? ਅੱਗੇ ਆ ਜਲੰਧਰ ਤੋਂ ਸੀਟ ਤੁਹਾਡੀ ਆ, ਆ ਜਿਹੜੀ ਤੁਸੀਂ ਜਿੱਤੇ ਆ, ਜਿਹੜਾ ਉੱਥੇ ਤੁਹਾਡਾ ਜਲੰਧਰ ਤੋਂ ਰਿੰਕੂ, ਇਹਨੇ ਕਿੰਨਾ ਕੁ ਜਲੰਧਰ ਨੂੰ ਰੰਗਲੀ ਰੰਗਲਾ ਬਣਾਤਾ? ਦੱਸ, ਤੇਰੀਆਂ ਤੇਰੇ ਕੋਲ ਬਾਨਵੇਂ ਸੀਟਾਂ, ਕਿੰਨੀਆਂ ਕੁ ਬਾਨਵੇਂ ਹਲਕਿਆਂ ਨੂੰ ਰੰਗਲਾ ਪੰਜਾਬ ਬਣਾਤਾ? ਹੁਣ ਤੁਸੀਂ ਦੱਸੋ, ਜਵਾਬ ਦਿਓ ਕੇਜਰੀਵਾਲ ਸਾਹਿਬ। ਹਲੇ ਰੁਕ ਬੀਬੀ, ਤੂੰ ਤਾਂ ਰਹਿ ਗਈ ਆ। ਉਹ ਭੈਣ ਅਨਮੋਲ ਗਗਨ ਮਾਨ, ਆ ਜਾ, ਠਹਿਰ ਜਾ। ਇਹ
ਆਮ ਆਦਮੀ ਪਾਰਟੀ ਤੁਹਾਡੀ ਆਪਣੀ ਚੁਣੀ ਹੋਈ ਸਰਕਾਰ ਦੇ ਝੋਲੀ ਪਾਉਂਗੇ।
ਆਏ ਹਾਏ,
ਤੇ ਜਿੰਨੇ ਆਪਣੇ ਐਮਪੀ ਉੱਥੇ ਵੱਧ ਹੋਣਗੇ, ਉਹਨਾਂ ਜਿਹੜੀ ਸਰਕਾਰ ਦੀਆਂ ਬਾਹਾਂ ਮਜ਼ਬੂਤ ਹੁੰਦੀਆਂ ਨੇ ਉਹਨੇ ਅੱਗੇ। ਤੇ ਸਾਡੇ ਇਕੱਲੇ ਮੁੱਖ ਮੰਤਰੀ ਸਾਹਿਬ ਨਹੀਂ ਮਾਣ ਸੀ ਜਦੋਂ ਇਕੱਲੇ ਐਮਪੀ ਉੱਥੇ ਲੋਕ ਸਭਾ 'ਚ ਜਾਂਦੇ ਸੀ। ਤੇ ਜੇ ਤੁਸੀਂ ਤੇਰਾਂ ਹੁਣ ਜਿਤਾ ਕੇ ਭੇਜਦੇ ਹੋ ਤੇ ਤੁਹਾਡੇ ਹੱਥ 'ਚ ਆ ਸਾਰੀ ਗੱਲ, ਤੇ ਅਸੀਂ ਜਿਹੜੀ ਆਪਣੇ ਪੰਜਾਬ ਦੀ ਹਰ ਗੱਲ ਮਜ਼ਬੂਤੀ ਨਾਲ ਲੋਕ ਸਭਾ 'ਚ ਰੱਖਾਂਗੇ। ਮੈਨੂੰ ਉਮੀਦ ਹੈ ਪੰਜਾਬ ਦੇ ਲੋਕਾਂ ਤੋਂ।
ਸਾਨੂੰ ਵੀ ਭੈਣੇ ਤੇਰੇ ਤੋਂ ਬਹੁਤ ਉਮੀਦ ਆ। ਅੱਗੇ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਵਾ ਕੇ ਤੇ ਆ ਤੂੰ ਪਰੇ ਕੀਤੀ ਆ। ਹੁਣ ਕਿਸਾਨ ਰੌਲਾ ਪਾਈ ਜਾਂਦੇ ਆ ਵੀ ਐਮਐਸਪੀ ਬੰਦ ਕਰੋ ਜਿਹੜੀ ਅਨਮੋਲ ਗਗਨ ਮਾਨ ਨੇ ਦਵਾਈ ਆ। ਆ ਸਾਡੇ ਉੱਥੇ ਨੌਜਵਾਨ ਬਜ਼ੁਰਗ ਸ਼ਹੀਦ ਹੋ ਗਏ, ਉੱਥੇ ਤਾਂ ਬੀਬੀ ਤੂੰ ਸੌਂ ਜਾਂਦੀ ਆ। ਕਿਹੜੀਆਂ ਗੱਲਾਂ ਕਰਦੇ ਆ ਬੀਬੀ ਜੀ? ਅੱਗੇ ਭਗਵੰਤ ਮਾਨ ਲੋਕ ਸਭਾ 'ਚ ਜਾ ਕੇ ਵੀ ਹਾ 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 ਕਰਦਾ ਸੀ ਤੇ ਅੱਜ ਵਿਧਾਨ ਸਭਾ ਦੇ ਵਿੱਚ ਵੀ ਹਾ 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 ਕਰਦਾ। ਨਿਬੜਦਾ ਲੋਕ ਸਭਾ 'ਚ ਵੀ ਕੁਛ ਨਹੀਂ ਸੀ। ਚਲੋ ਉੱਥੇ ਤੁਹਾਡੇ ਕੋਲ ਇੱਕ ਸੀਟ ਸੀ, ਇੱਥੇ ਬਾਨਵੇਂ ਆ। ਇੱਥੇ ਵੀ ਤੁਸੀਂ ਕਾਂਗਰਸੀਆਂ ਦੇ ਰਾਗ ਹੀ ਲਾਈ ਜਾਂਦੇ ਰਹਿੰਦੇ ਆ, ਇੱਥੇ ਵੀ ਤੁਸੀਂ ਅਕਾਲੀ ਦਲ ਦੇ ਰਾਗ ਹੀ ਲਾਈ ਜਾਂਦੇ ਰਹਿੰਦੇ ਆ। ਚੱਲੇ ਹੋਏ ਕਾਰਤੂਸਾਂ ਨੂੰ ਤੁਸੀਂ ਚੱਕਦੇ ਆ ਤੇ ਉਹਨਾਂ ਦਾ ਨਾਮ ਤੁਸੀਂ ਲੈਂਦੇ ਰਹਿੰਦੇ ਆ। ਜਦੋਂ ਉਹ ਸੱਤਾ ਦੇ ਵਿੱਚ ਹੀ ਹੈ ਨਹੀਂ, ਸੱਤਾ 'ਚ ਤੁਸੀਂ ਆ, ਤੇ ਫਿਰ ਬੀਬਾ ਜੀ ਆ ਜਿਹੜੇ ਤੁਹਾਡੇ ਬਾਨਵੇਂ ਬਣਾਏ ਆ, ਇਹਨਾਂ ਨੇ ਪੱਲੇ ਕੀ ਪਾਇਆ? ਸੰਗਰੂਰ ਦੇ ਵਿੱਚ ਜੇਕਰ ਭਗਵੰਤ ਮਾਨ ਨੂੰ ਲੋਕਾਂ ਨੇ ਦੋ ਵਾਰੀ ਜਿਤਾਇਆ, ਅੱਜ ਸੰਗਰੂਰ ਚੋਂ ਜਾਓ ਪਤਾ ਕਰੀਏ ਵੀ ਚਿੱਟਾ ਹੈਗਾ ਕਿ ਉੱਥੇ ਨਹੀਂ ਹੈਗਾ। ਸੰਗਰੂਰ ਚੋਂ ਪਤਾ ਕਰੀਏ ਵੀ ਲੋਕ ਐਨ ਆਰ ਆਈ ਜਾਂਦੇ ਆ ਕਿ ਨਹੀਂ ਜਾਂਦੇ। ਜਿਸ ਦਿਨ ਤੇਰੀ ਭੈਣ ਆ ਜਿਹੜੀ ਮਾਨੂਕੇ ਸੀ, ਤੁਹਾਡੀ ਭੈਣ ਹੀ ਬਣੇ, ਤੁਹਾਡੀ ਪਾਰਟੀ ਦੇ ਆ, ਇਹਨੇ ਐਨ ਆਰ ਆਈਆਂ ਦੀ ਕੋਠੀ ਦੱਬਣ ਦਾ ਰੌਲਾ ਪਿਆ ਸੀ। ਬੀਬੀ ਤੈਨੂੰ ਠੰਡ ਲੱਗੀ ਸੀ ਜਾਂ ਤੈਨੂੰ ਗਰਮੀ ਲੱਗੀ ਸੀ ਜਿਹਦੇ ਕਾਰਨ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਿਆ? ਜਿਸ ਦਿਨ ਕਿਸਾਨਾਂ ਤੇ ਕੁੱਟ ਪੈਂਦੀ ਆ, ਆ ਮਜ਼ਦੂਰਾਂ ਨੂੰ ਕੱਲ ਪਰਸੋਂ ਕੁੱਟ ਪਈ ਆ, ਉਹਦੇ ਤਾਂ ਬੀਬੀ ਤੂੰ ਸੌਂਗੀ। ਉਸ ਦਿਨ ਬੀਬੀ ਕਿਉਂ ਨਹੀਂ ਉੱਠਦੀ? ਅਨਮੋਲ ਗਗਨ ਮਾਨ, ਪੰਜਾਬ ਦੇ ਲੋਕਾਂ ਨੂੰ ਠੱਗ ਲਿਆ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ, ਤੇ ਠੱਗਾਂ ਨੇ ਇਕੱਠ ਕਰ ਲਿਆ ਤੇ ਹੁਣ ਤੁਸੀਂ ਠੱਗ ਲਿਆ। ਪਰ ਇਸ ਟਾਈਮ ਪੰਜਾਬ ਦੇ ਲੋਕ, ਤੁਸੀਂ ਤੇਰਾਂ ਦੀ ਗੱਲ ਕਰਦੇ ਆ, ਤੇਰਾਂ ਚੋਂ ਤਿੰਨ ਆਉਣੀਆਂ ਔਖੀਆਂ ਹੋ ਜਾਣਗੀਆਂ। ਇਹ ਗੱਲ ਲਿਖ ਲਓ ਜਿੱਥੇ ਲਿਖਣੀ ਆ। ਅੱਗੇ ਕੇਜਰੀਵਾਲ ਸਾਹਿਬ ਨੇ ਲਿਖੀ ਸੀ, ਹੁਣ ਅਸੀਂ ਲਿਖਤੀ ਆ ਵੀ ਤੇਰਾਂ ਚੋਂ ਤਿੰਨ ਔਖੀਆਂ ਹੋ ਜਾਣਗੀਆਂ ਤੁਹਾਨੂੰ। ਯਾਦ ਰੱਖੋ ਗੱਲ, ਪੰਜਾਬ ਦੇ ਲੋਕ ਦੁਖੀ ਹੋਏ ਪਏ ਆ। ਮੈਂ ਨਹੀਂ ਆਂਦਾ ਕਿ ਲੋਕ ਤੁਹਾਡੇ ਨਾਲ ਨਾ ਤੁਰਨ, ਮੈਂ ਤਾਂ ਆਪ ਤੁਹਾਡੇ ਨਾਲ ਤੁਰੂੰਗਾ। ਪਹਿਲਾਂ ਪੰਜਾਬ ਚੋਂ ਚਿੱਟਾ ਖਤਮ ਕਰੋ, ਪਹਿਲਾਂ ਪੰਜਾਬ ਚੋਂ ਬੇਰੁਜ਼ਗਾਰੀ ਖਤਮ ਕਰੋ, ਜਿਹੜੇ ਲਾਠੀ ਚਾਰਜ ਹੁੰਦੇ ਆ ਲਾਠੀ ਚਾਰਜ ਖਤਮ ਕਰੋ, ਜਿਹੜੇ ਲੋਕਾਂ ਦੇ ਨਜਾਇਜ਼ ਪਰਚੇ ਹੁੰਦੇ ਆ ਪਹਿਲਾਂ ਇਹਨਾਂ ਚੀਜ਼ਾਂ ਦੀ ਮਾਫੀ ਮੰਗੋ। ਜਿਹੜਾ ਰੇਤਾ ਅੱਜ ਸਾਨੂੰ ਚੌਂਤੀ ਪੈਂਤੀ ਰੁਪਏ ਫੁੱਟ ਮਿਲਦਾ, ਪਹਿਲਾਂ ਇਹ ਦੱਸੋ ਕਿ ਤੁਸੀਂ ਤਾਂ ਪੰਜ ਸਾਢੇ ਪੰਜ ਜਾਣੇ ਆ, ਤੇ ਸਾਨੂੰ ਇਹ ਇਹ ਦੱਸੋ ਵੀ ਹੋ ਕੀ ਰਿਹਾ ਵਿੱਚ। ਨਜਾਇਜ਼ ਮਾਈਨਿੰਗ ਸਾਬਕਾ ਮੁੱਖ ਮੰਤਰੀ ਨੇ ਵਿਖਾਈ ਆ, ਇੱਕ ਜੀਰੇ ਵਾਲੇ ਐਮਐਲਏ ਨੇ ਵਿਖਾਈ ਆ ਸਾਬਕਾ ਨੇ। ਹੁਣ ਤੁਸੀਂ ਇਹ ਗੱਲ ਦੱਸੋ ਕਿ ਨਜਾਇਜ਼ ਮਾਈਨਿੰਗ ਤੇ ਕਿਉਂ ਨਹੀਂ ਬੋਲਦੇ? ਆ ਜਦੋਂ ਹਰਜੋਤ ਬੈਂਸ ਦਾ ਨਾਂ ਲਿਖ ਕੇ ਬੀਬੀ ਸਹਾਇਕ ਪ੍ਰੋਫੈਸਰ ਨੇ ਖੁਦਕੁਸ਼ੀ ਕੀਤੀ ਆ, ਉਸ ਟਾਈਮ ਤੇ ਬੀਬੀ ਕੀ ਗੱਲ ਬੋਲਬਾਣੀ ਠੇਕੇ ਤੇ ਦਿੱਤੀ ਸੀ? ਜੇਕਰ ਇਹ ਅਕਾਲੀ ਦਲ ਦੇ ਵਿੱਚ ਕੰਮ ਹੋਏ ਹੁੰਦੇ ਤਾਂ ਤੁਹਾਨੂੰ ਨੀਂਦ ਨਹੀਂ ਆਉਣੀ ਸੀ, ਨਾ ਤੁਸੀਂ ਲੋਕਾਂ ਨੂੰ ਸੌਣ ਦੇਣਾ ਸੀ ਜਿਵੇਂ ਅੱਗੇ ਨਹੀਂ ਸੌਣ ਦਿੱਤਾ। ਉਸੇ ਤਰ੍ਹਾਂ ਜੇਕਰ ਕਾਂਗਰਸ ਦੇ ਵਿੱਚ ਹੋਇਆ ਹੁੰਦਾ, ਨਾ ਤੁਸੀਂ ਪਹਿਲਾਂ ਸੌਣ ਦੇਣਾ ਸੀ ਤੇ ਨਾ ਤੁਸੀਂ ਅੱਜ। ਪਰ ਅੱਜ ਸਰਕਾਰ ਤੁਹਾਡੀ ਆ ਤੇ ਅੱਜ ਲੋਕਾਂ ਨੂੰ ਸੌਣ ਨਹੀਂ ਦਿੰਦੇ ਕਿਉਂਕਿ ਨੀਂਦ ਹੀ ਨਹੀਂ ਆਉਂਦੀ। ਜਿਹੜਾ ਬੰਦਾ ਕਬੀਲਦਾਰ ਆ, ਉਹ ਰਾਤ ਨੂੰ ਜਦੋਂ ਨੀਂਦ ਅੱਖ ਦਾ ਝਵੱਕਾ ਲੈਂਦਾ ਤੇ ਉਹਨੂੰ ਤੁਹਾਡੇ ਵਾਅਦੇ ਯਾਦ ਆਉਣ ਲੱਗ ਜਾਂਦੇ ਆ ਤੇ ਉਹ ਸਿਰ ਝੁਕਾ ਕੇ ਮਾਰਦਾ ਵੀ ਕਰੀਏ ਤੇ ਕਰੀਏ ਕੀ। ਹੁਣ ਤੁਸੀਂ ਦੱਸੋ ਬੀਬਾ ਜੀ, ਦੱਸੋ, ਪੰਜਾਬ ਦੇ ਲੋਕ ਹਿਸਾਬ ਕਿਤਾਬ ਮੰਗਦੇ ਆ, ਦਿਓ ਇਹਨਾਂ ਨੂੰ ਜਿਹੜੇ ਨਜਾਇਜ਼ ਪਰਚੇ ਹੁੰਦੇ ਆ। ਆ ਜਿਹੜੇ ਆ ਏਜੰਟਾਂ ਦਾ, ਮੈਂ ਸਾਰੇ ਏਜੰਟਾਂ ਨੂੰ ਮਾੜਾ ਨਹੀਂ ਆਂਦਾ, ਰੌਲਾ ਪੈਂਦਾ, ਉਹ ਜਾਂਦੇ ਆ ਉਹ ਇੱਥੇ ਭਾਨੇ ਸਿੱਧੂ ਵਰਗੇ ਕੋਲ ਜਾਂਦੇ ਰਹੇ ਜਾਂ ਹੋਰਾਂ ਕੋ, ਭਾਨੇ ਸਿੱਧੂ ਕੋਲ ਹੀ ਜਾਂਦੇ ਆ ਲੋਕ ਕਿ ਆਓ ਜੀ ਸਾਡੇ ਪੈਸੇ ਕਢਾ ਕੇ ਦਿਓ। ਤੁਹਾਡੇ ਬਾਨਵੇਂ ਐਮਐਲਏ ਨਹੀਂ ਕਰ ਸਕਦੇ ਸੀ। ਆਖੇ ਭੰਡਾ ਭੰਡੋਰੀ ਆ, ਕਿੰਨਾ ਕੁ ਭਾਰ, ਇੱਕ ਮੁੱਠ ਚੱਕ ਲਾ ਦੂਜੀ ਤਿਆਰ। ਆ ਆ ਗਿਆ ਨਾ ਉਹੀ ਇਲੈਕਸ਼ਨ। ਤੇ ਹੁਣ ਜਿਹੜਾ ਤੁਸੀਂ ਆ ਮੁੱਦਾ ਚੱਕੀ ਜਾਂਦੇ ਆ ਲੋ ਵਿਧਾਨ ਸਭਾ ਦੇ ਵਿੱਚ, ਇਹ ਸਾਰੇ ਦੇ ਸਾਰੇ ਐਮਪੀ ਚੋਣਾਂ ਵਾਸਤੇ ਮੁੱਦੇ ਚੱਕ ਰਹੇ ਆ ਤੇ ਨਾ ਤੁਸੀਂ ਇੱਕ ਵੀ ਮੁੱਦੇ ਦੇ ਵਿੱਚੋਂ ਹੱਲ ਨਹੀਂ ਕਰਨਾ। ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕੀਤਾ ਤੁਸੀਂ। ਮਜ਼ਦੂਰੋ, ਤੁਸੀਂ ਆਣੇ ਹੁੰਨੇ ਨਾ ਕਿ ਸਾਡੀ ਕੋਈ ਗੱਲ ਨਹੀਂ ਕਰਦਾ, ਜਾਂ ਜੇ ਹੁਣ ਆਪਦੀ ਜ਼ੁਬਾਨ ਤੇ ਰਿਹੋ, ਜੇ ਤੁਹਾਡੀ ਇਹਨਾਂ ਨੇ ਗੱਲ ਨਹੀਂ ਕੀਤੀ, ਹੁਣ ਇਹਨਾਂ ਨੂੰ ਵੋਟ ਤਾਂ ਜਦੋਂ ਤੁਹਾਡੇ ਮੰਗਣ ਆਉਂਦੇ ਆ ਤੇ ਚਰਨਜੀਤ ਚੰਨੀ ਦੇ ਕਹਿਣ ਤਰ੍ਹਾਂ, ਮੈਂ ਤਾਂ ਕੁਛ ਨਹੀਂ ਕਹਿੰਦਾ, ਪਾਥੀਆਂ ਦਾ ਨਾਂ ਲਿਆ ਸੀ ਉਹਨੇ, ਫੇਰ।
ਅੱਜ ਕਿਸਾਨਾਂ ਨੂੰ ਕਹਿਣਾ, ਤੁਹਾ ਤੁਸੀਂ ਨਾਲ ਤੁਰੇ ਸੀ, ਤੁਹਾਡੀ ਜੇ ਗੱਲ ਕੀਤੀ ਆ ਤੁਸੀਂ ਨਾਲ ਤੁਰੋ। ਜੇਕਰ ਆ ਗਰੀਬ ਦੁਕਾਨਦਾਰ ਰੇਹੜੀਆਂ ਵਾਲੇ ਤੁਹਾਡੀ ਗੱਲ ਕੀਤੀ ਆ, ਉਹ ਰੇਹੜੀਆਂ ਵਾਲਿਓ ਤੁਹਾਨੂੰ ਰੇਹੜੀਆਂ ਤੱਕ ਨਹੀਂ ਲਾਉਣ ਦਿੰਦੇ ਇਹਨਾਂ ਦੀ ਸਰਕਾਰ ਦੇ ਵਿੱਚ ਬਾਜ਼ਾਰਾਂ 'ਚ। ਇਹਨਾਂ ਦੇ ਨਾਲ ਤੁਰਨਾ ਤੁਹਾਡੀ ਇੱਛਾ, ਜਿਵੇਂ ਤੁਹਾਡੀ ਮਨਮਰਜ਼ੀ ਉਵੇਂ ਕਰੋ ਜੇ। ਕੇਜਰੀਵਾਲ ਸਾਹਿਬ, ਮੈਂ ਫਿਰ ਤੋਂ ਕਹਿਣਾ ਕਿ ਆਪਾਂ ਤੁਹਾਡੇ ਨਾਲ ਆ। ਤੇਰਾਂ ਚੋਂ ਮੈਂ ਐਮਪੀ ਤਾਂ ਕੋਈ ਸੀਟ ਇੱਕ ਵੀ ਨਹੀਂ ਦੇ ਸਕਦਾ, ਜੇਕਰ ਅੰਗਰੇਜ਼ੀ ਸੀਟਾਂ ਚਾਹੀਦੀਆਂ ਉਹ ਤੇਰਾਂ ਚੌਦਾਂ ਆਪਾਂ ਦਵਾ ਸਕਦੇ ਆ। ਇਹ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਦੇ ਸਵਾਲ ਜਵਾਬ ਦਿਆ ਜੇ ਕਿ ਜਹਾਜ਼ ਵੀ ਤੁਹਾਡੇ ਕੋਲੇ ਆਏ ਆ, ਗਨਮੈਨ ਵੀ ਤੁਹਾਡੇ ਕੋਲ ਆਏ ਆ, ਤਨਖਾਹਾਂ ਪੈਨਸ਼ਨਾਂ ਵੀ ਤੁਹਾਡੇ ਕੋਲ ਆਏ ਆ, ਬੰਗਲੇ ਵੀ ਤੁਹਾਡੇ ਕੋਲੇ ਆਏ ਆ, ਰੇਤੇ ਦੀਆਂ ਖਾਨਾਂ ਵੀ ਤੁਹਾਡੇ ਕੋਲ, ਸਾਰਾ ਕੁਝ ਤੁਹਾਡੇ ਕੋਲੇ ਆ। ਤੇ ਇਹਦੇ ਵਿੱਚ ਲੋਕਾਂ ਦਾ ਰਾਜ ਕਿੱਥੇ ਹੋ ਗਿਆ? ਇਹਦੇ ਵਿੱਚ ਰੰਗਲਾ ਪੰਜਾਬ ਕਿੱਥੇ ਹੋ ਗਿਆ? ਸਾਨੂੰ ਇੰਨਾ ਕੁ ਦੱਸ ਦਿਓ ਜੇ। ਸਾਡਾ ਪੰਜਾਬ ਤਾਂ ਅੱਜ ਵੀ ਮੰਗਤਾ ਹੀ ਬਣਿਆ ਪਿਆ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ, ਸਾਡੇ ਬੱਚਿਆਂ ਨੂੰ ਇਲਾਜ ਨੂੰ ਪੈਸੇ ਦੇ ਦਿਓ। ਅਸੀਂ ਤਾਂ ਅੱਜ ਵੀ ਉਸੇ ਤਰ੍ਹਾਂ ਹੀ ਜੀ ਰਹੇ ਹਾਂ ਜਿਵੇਂ ਪਹਿਲਾਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।